ਮੈਂ ਕਹਿੰਦਾ ਵੀ ਜਿੰਨਾ ਕੁ ਇਹਨਾਂ ਕੋਲ ਤਸੀਹੇ ਸਾਡੇ ਕੌਂਸਲਰਾਂ ਨੂੰ ਦੇ ਹੁੰਦੇ ਦੇ ਲੈਣ, ਆਪਣੇ ਜਿਹੜੀ ਇਹਨਾਂ ਦੀ ਮਨ ਦੀ ਖੁਆਇਸ਼ ਆ ਪੂਰੀ ਕਰ ਲੈਣ, ਲੇਕਿਨ ਆਉਣ ਵਾਲਾ ਟਾਈਮ ਹੈ ਜਿਹੜਾ, ਉਹਨੂੰ ਯਾਦ ਜ਼ਰੂਰ ਰੱਖਣ।
ਡੀਐਸਪੀ ਫਗਵਾੜਾ ਤੇ ਐਸਐਚਓ ਫਗਵਾੜਾ ਨੂੰ ਅਸੀਂ ਕੰਟੈਂਪਟ ਨੋਟਿਸ ਇਸ਼ੂ ਕਰ ਦਿੱਤਾ ਵਾ ਤੇ ਅਸੀਂ ਇਹਨਾਂ ਦੇ ਖਿਲਾਫ ਕੰਟੈਂਪਟ ਪ੍ਰੋਸੀਡਿੰਗਸ ਪਾ ਰਹੇ ਹਾਂ।
25 ਜਨਵਰੀ ਨੂੰ ਮੇਅਰ ਦੀ ਚੋਣ ਤੇ ਕਾਫੀ ਹੰਗਾਮਾ ਹੋ ਗਿਆ ਸੀ ਤੇ ਇਹ ਚੋਣ ਮੁਲਤਵੀ ਕਰ ਦਿੱਤੀ ਗਈ ਸੀ। ਹੁਣ ਮਾਨਯੋਗ ਹਾਈ ਕੋਰਟ ਨੇ 1 ਫਰਵਰੀ ਨੂੰ ਮੇਅਰ ਦੀ ਚੋਣ ਕਰਵਾਉਣ ਦੇ ਆਰਡਰ ਦਿੱਤੇ ਹਨ। ਮੇਅਰ ਦੀ ਚੋਣ ਨੂੰ ਲੈ ਕੇ ਕਾਂਗਰਸ ਵਿਧਾਇਕ ਬਲਵਿੰਦਰ ਸਿੰਘ ਧਾਲੀਵਾਲ ਨੇ ਪ੍ਰੈਸ ਵਾਰਤਾ ਕੀਤੀ ਅਤੇ ਕਿਹਾ ਕਿ 1 ਫਰਵਰੀ ਨੂੰ ਨਗਰ ਨਿਗਮ ਫਗਵਾੜਾ 'ਚ ਕਾਂਗਰਸ ਪਾਰਟੀ ਦਾ ਮੇਅਰ ਬਣਨਾ ਤੈਅ ਹੈ ਅਤੇ ਵਿਰੋਧੀ ਜਿੰਨਾ ਮਰਜ਼ੀ ਜ਼ੋਰ ਲਗਾ ਲੈਣ, ਉਹਨਾਂ ਦੀ ਹਾਰ ਵੀ ਪੱਕੀ ਹੈ ਅਤੇ ਜੋ ਸੁਪਨੇ ਵਿਰੋਧੀ ਪਾਰਟੀ ਦੇਖ ਰਹੀ ਹੈ, ਉਹ ਹੁਣ ਚਕਨਾਚੂਰ ਹੋ ਜਾਣਗੇ। ਮੇਅਰ ਦੇ ਦਾਅਵੇਦਾਰ ਸੰਜੀਵ ਬੁੱਗਾ ਨੇ ਵਿਰੋਧੀਆਂ ਨੂੰ ਕਿਹਾ ਕਿ ਜਿੰਨਾ ਚਿਰ ਸਾਡੇ ਵਰਕਰਾਂ ਨੂੰ ਤਸੀਹੇ ਦੇ ਸਕਦੇ ਹਨ ਦੇ ਦੇਣ, ਪਰ ਆਉਣ ਵਾਲਾ ਟਾਈਮ ਯਾਦ ਜ਼ਰੂਰ ਰੱਖਣ।
ਗੱਲ ਕਰ ਰਹੇ ਹੋ ਵੀ ਬੰਦੇ, ਆਮ ਨਾਗਰਿਕ ਜਿਹੜਾ ਹੈਗਾ ਕੋਈ ਭਾਵਨਾ ਦੇ ਤਹਿਤ ਵੋਟਾਂ ਪਾਉਂਦਾ ਹੈਗਾ, ਬਾਅਦ ਚ ਬਦਲ ਜਾਂਦਾ ਹੈਗਾ। ਇਹ ਤਾਂ ਆਮ ਪਬਲਿਕ ਨੂੰ ਦੇਖਣਾ ਚਾਹੀਦਾ, ਕਿਉਂਕਿ ਗੱਲ ਹੈ ਵੀ ਆਮ ਪਬਲਿਕ ਤੇ ਕੈਂਡੀਡੇਟ, ਚਲੋ ਜਿਹੜੇ ਆਪਣੇ ਐਮਸੀ ਲੈਵਲ ਦੇ ਕੈਂਡੀਡੇਟ ਛੋਟੇ ਲੈਵਲ ਦੇ ਹੈਗੇ, ਗੱਲ ਤਾਂ ਇਹ ਹੈਗਾ ਵੀ ਜਿਹੜੇ ਸਾਡੇ ਲੀਡਰਸ਼ਿਪ ਹੈ, ਕੋਈ ਐਮਐਲਏ ਹੈ, ਕੋਈ ਐਮਪੀ ਹੈ, ਕੋਈ ਮਿਨਿਸਟਰ ਹੈ, ਗੱਲ ਤਾਂ ਜੇ ਉਹ ਐਗਜ਼ਾਮਪਲ ਸੈੱਟ ਕਰਨਗੇ ਤਾਂ ਫੇਰ ਹੀ ਹੈ। ਇੱਥੇ ਸਰਦਾਰ ਜੋਗਿੰਦਰ ਸਿੰਘ ਮਾਨ ਹੈਗੇ ਨੇ, 35-36 ਸਾਲ ਮਾਲ ਖਾ ਕੇ ਕਾਂਗਰਸ ਦਾ ਆਪ 'ਚ ਚਲੇ ਗਏ, ਠੀਕ ਹੈ। ਇੱਥੇ ਡਾਕਟਰ ਰਾਜਕੁਮਾਰ ਚੱਬੇਵਾਲ ਬੜੇ ਸ਼ਾਨ ਨਾਲ ਤੁਰੇ ਫਿਰਦੇ ਇੱਥੇ, ਉਹ ਵੀ ਇੰਨੇ ਸਾਲ ਖਾ ਕੇ, ਯਾਨੀ ਕਿ ਕੋਈ ਗਲਤ ਕੰਮ ਕਰਕੇ ਜਿਹੜਾ ਹੈਗਾ ਆਪਦੀ ਜਾਨ ਬਚਾਉਣ ਦੀ ਖਾਤਰ ਅੱਜ ਉਹ ਇੱਥੇ ਗਲੀਆਂ ਗਲੀਆਂ 'ਚ ਤੁਰੇ ਫਿਰਦੇ ਹੈਗੇ ਨੇ। ਗੱਲ ਤਾਂ ਵੀ ਜੇ ਇਹ ਐਗਜ਼ਾਮਪਲ ਨਹੀਂ ਸੈੱਟ ਕਰਨਗੇ ਤਾਂ ਫਿਰ ਆਮ ਪਬਲਿਕ ਤੋਂ ਆਪਾਂ ਕੀ ਤਵੱਕੋ ਕਰਦੇ? ਇਹ ਲੋਕਾਂ ਨੂੰ ਕਹਿੰਦੇ ਜੀ ਇੱਥੇ ਲੁੱਟਾਂ ਹੋ ਗਈਆਂ ਜੀ, ਆਹ ਹੋ ਗਿਆ, ਫਿਰ ਆਹੀ ਹਾਲ ਹੋਣਾ। ਇਸ ਕਰਕੇ ਅਸੀਂ ਆਮ ਨਾਗਰਿਕ ਵਾਸਤੇ ਖੜੇ ਹੈਗੇ ਔਰ ਮੈਂ ਨਾਲ ਇਹ ਵੀ ਬੇਨਤੀ ਕਰੂੰਗਾ ਆਮ ਨਾਗਰਿਕ ਨੂੰ, ਤਾਂ ਦੇਖੋ ਸਾਰਿਆਂ ਨੂੰ ਬੇਨਤੀ ਕਰੂੰਗਾ ਕਿ ਇਹੋ ਜਿਹੇ ਬੰਦੇ ਔਰ ਕੁਛ ਇਹੋ ਜਿਹੇ ਵੀ ਬੰਦੇ ਨੇ ਜਿਹੜੇ ਬੈਠੇ ਘਰ ਬੈਠੇ ਕਿ ਆਰਾਮ ਨਾਲ ਪੂਰੇ ਸਿਸਟਮ ਨੂੰ ਕੰਟਰੋਲ ਚੱਲਦਾ, ਕਹਿੰਦੇ ਫਗਵਾੜਾ ਚੱਲੇ ਸਾਡੀ ਉਂਗਲ ਤੇ, ਪੱਲੇ ਕੁਝ ਨਹੀਂ ਹੈਗਾ, ਚੱਲਦੇ ਆ। ਯਾਨੀ ਕਿ ਆਨ ਦੀ ਬਾਰ ਜੇ ਰਿਟਾਇਰਮੈਂਟ ਹੈ, ਰਿਟਾਇਰਮੈਂਟ ਹੀ ਨਹੀਂ ਮੰਨਦੇ, ਕਹਿੰਦੇ ਪਤਾ ਨਹੀਂ ਕੀ ਹਿਸਾਬ ਕਿਤਾਬ ਹੈਗਾ। ਤਾਂ ਇਸ ਕਰਕੇ
ਨਹੀਂ, ਧਾਲੀਵਾਲ ਸਾਹਿਬ,
ਮੈਂ ਇੱਕ ਮਿੰਟ ਇੱਥੇ ਐਡ ਕਰੂੰਗਾ ਮੈਂ ਗੱਲ। ਭਾਈ ਨੇ ਮੈਨੂੰ ਪੁੱਛਿਆ ਕਿ ਕੀ ਕਰਨਜੋਤ ਸਿੰਘ ਝਿੱਕਾ ਖੜੂਗਾ। ਮੈਂ ਤੁਹਾਡੇ ਮਾਧਿਅਮ ਰਾਹੀਂ ਇਹ ਗੱਲ ਕਹਿਣਾ ਚਾਹੁੰਦਾ ਕਿ ਮੈਂ ਜਿਸ ਪਰਿਵਾਰ ਤੋਂ ਆਉਂਦਾ, ਅਸੀਂ ਕਦੀ ਵੀ ਲੋਕਾਂ ਦੇ ਹੱਕ ਤੇ ਸੱਚ ਦੀ ਲੜਾਈ ਲੜਨ ਤੋਂ ਪਿੱਛੇ ਨਹੀਂ ਹਟੇ। ਤੇ ਅੱਜ ਮੈਂ ਤੁਹਾਡੇ ਮਾਧਿਅਮ ਰਾਹੀਂ ਇਹ ਗੱਲ ਕਹਿਣੀ ਚਾਹੁੰਦਾ ਕਿ ਜੇ ਕਿਸੇ ਤੇ ਕੋਈ ਐਦਾਂ ਦਾ ਪ੍ਰੈਸ਼ਰ ਹੈਗਾ, ਮੈਨੂੰ ਅਪਰੋਚ ਕਰੋ, ਮੈਂ ਨਿਸ਼ੁਲਕ ਆਪਣੀਆਂ ਸੇਵਾਵਾਂ ਵੀ ਦਊਂਗਾ ਜੇ ਕਿਸੇ ਨਾਲ ਧੱਕਾ ਹੋ ਰਿਹਾ, ਕਿਉਂਕਿ ਸਮਾਜ, ਡੈਮੋਕ੍ਰੇਸੀ ਦੀ ਆਵਾਜ਼ ਐਦਾਂ ਧੱਕੇ ਨਾਲ ਕਰਬ ਨਹੀਂ ਕੀਤੀ ਜਾ ਸਕਦੀ। Law and order shall prevail. ਤੇ ਅਸੀਂ ਵੀ, I being the officer of the court, it is my duty to ensure ਕਿ ਜਿਹੜਾ ਵੀ ਬੰਦਾ ਸੰਵਿਧਾਨ, ਲਾਅ ਐਂਡ ਆਰਡਰ, ਕਨਸਟੀਟਿਊਸ਼ਨ ਦੇ ਖਿਲਾਫ ਜਾਂਦਾ, ਉਹਦੇ ਵੱਲ ਕਰੜਾ ਤੋਂ ਕਰੜਾ ਰੁਖ ਕੀਤਾ ਜਾਵੇ। ਇਹੀ ਧਾਲੀਵਾਲ ਸਾਹਿਬ ਵੱਲੋਂ ਵੀ ਮੈਨੂੰ ਇਹੀ ਇੰਸਟਰਕਸ਼ਨਸ ਆ ਕਿ ਕੋਈ ਸ਼ਹਿਰ ਦਾ ਕੋਈ ਬੰਦਾ ਤੁਹਾਡੇ ਕੋਲ ਆਵੇ, ਇਹ ਕਵੇ, it is ਬਤੌਰ ਤੁਹਾਡੀ ਸਾਡੇ ਲੀਗਲ ਐਡਵਾਈਜ਼ਰ ਹੋਣ ਦੇ ਬਤੌਰ ਵੀ ਇਹ ਡਿਊਟੀ ਆ ਕਿ ਤੁਸੀਂ ਹੱਕ ਤੇ ਸੱਚ ਦੀ ਲੜਾਈ ਲਈ ਉਹਨਾਂ ਖੜੋ। ਪੈਸਾ, ਫੀਸ, ਇਹ ਸਾਰੀਆਂ ਚੀਜ਼ਾਂ it is immaterial.
Sardar Balwinder Singh Dhaliwal MLA ਸਾਹਿਬ, ਜਿਨ੍ਹਾਂ ਦੀ ਰਹਿਨੁਮਾਈ 'ਚ ਕਾਂਗਰਸ ਨੇ ਇੰਨੀ ਤਰੱਕੀ ਕੀਤੀ ਹੈ ਔਰ ਦੋ ਵਾਰੀ ਲਗਾਤਾਰ ਜਿਹੜੀ ਕਾਂਗਰਸ ਹਾਰਦੀ ਰਹੀ ਹੈ, ਉਹ ਅਸੀਂ ਇਲੈਕਸ਼ਨਾਂ ਜਿੱਤੀਆਂ। ਔਰ ਮੇਅਰੀ ਦੀ ਇਲੈਕਸ਼ਨ ਮੈਨੂੰ ਕਾਂਗਰਸ ਪਾਰਟੀ ਨੇ ਔਰ ਸਰਦਾਰ ਬਲਵਿੰਦਰ ਸਿੰਘ ਧਾਲੀਵਾਲ ਜੀ ਨੇ ਮੇਅਰ ਦਾ ਕੈਂਡੀਡੇਟ ਚੁਣਿਆ। ਮੈਨੂੰ ਇਹ ਨਹੀਂ ਵੀ ਮੈਨੂੰ ਅੱਜ ਉਧਰੋਂ ਵੀ ਕਹਿੰਦੇ ਆ, ਤੁਸੀਂ ਆ ਜਾਓ, ਤੁਹਾਨੂੰ ਇੱਧਰ ਮੇਅਰ ਬਣਾ ਦਿੰਦੇ ਆ। ਐਦਾਂ ਦੀਆਂ ਮੇਅਰੀਆਂ ਇਹਨਾਂ ਤੋਂ ਵਾਰ ਕੇ ਅਸੀਂ ਸਿੱਟ ਦਈਏ। ਕਾਂਗਰਸ ਪਾਰਟੀ ਨਾਲ ਖੜੇ ਆ ਔਰ ਮੈਂ ਕਹਿੰਦਾ ਵੀ ਜਿੰਨਾ ਕਿ ਇਹਨਾਂ ਕੋਲ ਤਸੀਹੇ ਸਾਡੇ ਕੌਂਸਲਰਾਂ ਨੂੰ ਦੇ ਹੁੰਦੇ ਦੇ ਲੈਣ, ਆਪਣੇ ਜਿਹੜੀ ਇਹਨਾਂ ਦੀ ਮਨ ਦੀ ਖੁਆਇਸ਼ ਆ ਪੂਰੀ ਕਰ ਲੈਣ, ਲੇਕਿਨ ਆਉਣ ਵਾਲਾ ਟਾਈਮ ਆ ਜਿਹੜਾ, ਉਹਨੂੰ ਯਾਦ ਜ਼ਰੂਰ ਰੱਖਣ, ਕਿਉਂਕਿ ਕਈਆਂ ਨੂੰ ਇਹ ਭੁਲੇਖਾ ਆ ਵੀ 2 ਸਾਲ ਬਾਅਦ ਸਰਕਾਰ ਬਦਲਣੀ, ਅਸੀਂ ਉੱਧਰ ਚਲੇ ਜਾਣਾ। ਉਹ ਟਾਈਮ ਦੱਸੂਗਾ, ਕਿਉਂਕਿ ਇਹ ਜਿਹੜੇ ਅੱਜ ਦੇਖੋ ਛੋਟੇ ਛੋਟੇ ਬੱਚੇ ਆ ਕੌਂਸਲਰਾਂ ਦੇ, ਛੋਟੇ ਛੋਟੇ ਬੱਚੇ ਸਹਿਮੇ ਪਏ ਆ। ਉਹਨਾਂ ਦੇ ਘਰਾਂ ਦੇ ਵਿੱਚ ਜਾ ਕੇ ਪੁਲਿਸ ਸਿੱਧੀ ਐਂਟਰ ਕਰਦੀ ਆ, ਕੋਈ ਸਰਚ ਵਾਰੰਟ ਨਹੀਂ, ਕੋਈ ਉਹਨਾਂ ਦੇ ਕੋਲ ਇਹ ਅਥਾਰਟੀ ਨਹੀਂ। ਸਾਰੇ ਕੌਂਸਲਰਾਂ ਤੇ ਹੀ ਇਹਨਾਂ ਨੇ ਪਰਚੇ ਕਰਨੇ ਆ। ਜਿਹੜੇ ਕਬਾੜ ਦੇ ਵਿੱਚ ਇੱਕ ਸਾਡੇ ਧੀਰਜ ਹੁਣਾਂ ਦੇ ਵਿੱਚ ਤੁਸੀਂ ਕਬਾੜ ਦਾ ਕੋਈ ਕੰਮ ਦਾ ਚੋਰੀ ਦਾ ਲਾ ਲਿਆ, ਇਦਾਂ ਹੀ ਰਾਮਚੰਦਰ ਜੀ ਆ ਉੱਥੇ, ਉਹ ਸਕ੍ਰੈਪ ਦਾ ਕੰਮ ਕਰਦੇ ਆ, ਉਹ ਜਦ ਕਿ ਸਿੱਧਾ ਲੈਂਦੇ ਆ, ਉਹ ਕਹਿੰਦੇ ਤੁਹਾਨੂੰ ਕਿਸੇ ਕੋਈ ਚੋਰੀ ਦੀ ਸਕ੍ਰੈਪ ਵੇਚ ਕੇ ਗਿਆ। ਮਤਲਬ ਇੰਨਾ ਕੁ ਗਿਰਿਆ ਹੋਇਆ ਕੰਮ ਕੀਤਾ ਅਸੀਂ, ਮਤਲਬ ਇਦਾਂ ਦੀ ਨਾ ਸਰਕਾਰ ਕਦੀ ਦੇਖੀ ਹੈ। ਸਾਨੂੰ ਵੀ ਬਹੁਤ ਟਾਈਮ ਹੋ ਗਿਆ ਸਿਆਸਤ ਦੇ ਵਿੱਚ, ਇਦਾਂ ਦਾ ਟਾਈਮ ਮਾੜਾ ਅਸੀਂ ਦੇਖਿਆ ਨਹੀਂ ਜੋ ਇਸ ਟਾਈਮ ਚੱਲ ਰਿਹਾ। ਮੇਅਰ ਬਣਨਾ ਕਾਂਗਰਸ ਪਾਰਟੀ ਦਾ, 200% ਮੇਅਰ ਕਾਂਗਰਸ ਪਾਰਟੀ ਦਾ ਬਣੂਗਾ। ਲੇਕਿਨ ਆਹ ਜੋ ਇਹਨਾਂ ਨੇ ਮਤਲਬ ਸ਼ਹਿਰ ਦੇ ਵਿੱਚ ਤਰਥੱਲ ਮਚਾਇਆ, ਇਹ ਬਹੁਤ ਮੰਦਭਾਗੀ ਘਟਨਾ ਹੈ, ਕਿਉਂਕਿ ਛੋਟੇ ਛੋਟੇ ਬੱਚਿਆਂ ਨੂੰ ਵੀ ਇਹਨਾਂ ਨੇ ਬਖਸ਼ਿਆ ਨਹੀਂ।
ਭਾਜਪਾ ਤੇ ਅਕਾਲੀ ਦਲ ਬੜਾ ਇੰਟਰਸਟਿਡ ਹੈ, ਜਿਵੇਂ ਧਾਲੀਵਾਲ ਸਾਹਿਬ ਨੇ ਵੀ ਕਿਹਾ ਵੀ ਉਹਨਾਂ ਦੇ ਕੌਂਸਲਰਾਂ ਦੇ ਫੋਨ ਆਉਂਦੇ ਆ, ਕੀ ਕਾਰਨ?
ਦੇਖੋ, ਮੈਂ ਤੁਹਾਨੂੰ ਹੁਣੇ ਆ ਇੱਕ ਛੋਟੀ ਜਿਹੀ ਗੱਲ ਦੱਸਣ ਲੱਗਾ, ਜਿੱਦਾਂ ਧਾਲੀਵਾਲ ਸਾਹਿਬ ਨੇ ਕਿਹਾ, 3 ਨੰਬਰ ਸਕੀਮ ਆ, ਉੱਥੇ ਜਿੱਥੇ ਸੁਧੀਰ ਸਵੀਟ ਆ, ਉੱਥੇ ਕੋਰਟ ਵੱਲੋਂ ਇੱਕ ਕੰਧ ਕੀਤੀ ਗਈ ਹੈ।
ਸ਼ਾਇਦ ਤੁਹਾਨੂੰ ਯਾਦ ਹੋਵੇ, ਅੱਜ ਉੱਥੇ ਵਾਸ਼ਰੂਮ ਬਣਨ ਜਾ ਰਿਹਾ ਹੈ। ਉਹਨਾਂ ਨੇ ਦੋ ਤਿੰਨ ਕੰਧਾਂ ਤਾਂ ਤੋੜੀਆਂ, ਉਹ ਇੱਕ ਉਹ ਕੰਧ ਨਹੀਂ ਤੋੜੀ ਜਿੱਥੇ ਕੋਰਟ ਦਾ ਆਰਡਰ ਆ ਵੀ ਇਹ ਕੰਧ ਨਹੀਂ ਟੁੱਟਣੀ। ਔਰ ਬੀਜੇਪੀ ਦਾ ਇੱਕ ਸਾਡਾ ਜਿਹੜਾ ਪਹਿਲਾਂ ਰਿਹਾ ਮੇਅਰ, ਉੱਥੇ ਗਿਆ, ਕਹਿੰਦਾ, ਦੂਜਾ ਆਮ ਆਦਮੀ ਪਾਰਟੀ ਵਾਲਿਆਂ ਨੇ ਕਿਹਾ ਵੀ ਇਹ ਜਿਹੜਾ ਇੱਥੋਂ ਰਸਤਾ 10 ਫੁੱਟ ਛੱਡ ਦਿਓ ਤਾਂ ਮੈਂ ਵੋਟ ਤੁਹਾਨੂੰ ਪਾ ਦੇਣੀ ਹੈ। ਤੇ ਉਹਨਾਂ ਨੇ ਜਿਹੜਾ ਵਾਸ਼ਰੂਮਾਂ ਦਾ ਕੰਮ ਰੁਕਾ ਦਿੱਤਾ। ਮਤਲਬ ਇੱਥੋਂ ਤੱਕ ਇਹ ਆ ਗਏ ਆ ਕਿ ਉਹ ਕਹਿੰਦੇ ਕੋਰਟ ਨੂੰ ਵੀ ਛਿੱਕੇ ਟੰਗ ਕੇ ਅਸੀਂ 10 ਫੁੱਟ ਦਾ ਰਸਤਾ ਕੱਢ ਦਿਆਂਗੇ। ਮਤਲਬ ਆਹ ਹਾਲਾਤ ਆ। ਔਰ ਤੁਸੀਂ ਇੱਥੋਂ ਹਿਸਾਬ ਲਾ ਲਓ ਕਿ ਜੇ ਇਹਨਾਂ ਨੇ ਇਹ ਮੇਅਰ ਦੀ ਇਲੈਕਸ਼ਨ ਦੇ ਲਈ ਇਦਾਂ ਦੇ ਕੰਮ ਕਰਨੇ ਸੀ, ਤਾਂ ਫਿਰ ਇਲੈਕਸ਼ਨ ਕਰਾਉਣ ਦਾ ਕੋਈ ਮਤਲਬ ਨਹੀਂ ਸੀ।
ਸਾਡਾ ਸਿਨੈਰੀਓ ਤੇ ਅੰਮ੍ਰਿਤਸਰ ਦੇ ਸਿਨੈਰੀਓ 'ਚ ਡਿਫਰੈਂਸ ਆ ਤੇ ਜਿਹੜੇ ਅਬਜ਼ਰਵਰ ਵੀ ਨਿਯੁਕਤ ਹੋਏ ਆ, ਉਹ ਮਾਨਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਐਕਸ ਜੱਜ, ਆਨਰੇਬਲ ਜਸਟਿਸ ਰਿਟਾਇਰਡ ਆ। ਤੇ ਬਾਕੀ ਮੈਂ ਇਹ ਗੱਲ ਕਹਿਣਾ ਕਿ ਡੀਐਸਪੀ ਫਗਵਾੜਾ ਤੇ ਐਸਐਚਓ ਫਗਵਾੜਾ ਨੂੰ ਅਸੀਂ ਕੰਟੈਂਪਟ ਨੋਟਿਸ ਇਸ਼ੂ ਕਰ ਦਿੱਤਾ ਵਾ ਤੇ ਅਸੀਂ ਇਹਨਾਂ ਦੇ ਖਿਲਾਫ ਕੰਟੈਂਪਟ ਪ੍ਰੋਸੀਡਿੰਗਸ ਪਾ ਰਹੇ ਹਾਂ।
ਉਹ ਉਦਣ ਵਾਲੀ ਪ੍ਰੋਸੀਡਿੰਗ?
ਨਹੀਂ, ਨਹੀਂ, ਉਹ ਜਿਹੜੀ ਕੱਲ ਪ੍ਰੋਸੀਡਿੰਗਸ ਹੋਈ ਆ, ਉਹਦੀ ਕੰਟੈਂਪਟ ਪਾਇਆ ਸੀ। ਰਾਈਟ। ਇਹ ਮੈਂ ਤੁਹਾਨੂੰ ਸਾਰਿਆਂ ਨੂੰ ਅੱਜ ਮੀਡੀਆ ਰਾਹੀਂ ਦੱਸਣਾ ਚਾਹੁੰਦਾ, ਜਿਹੜਾ ਕੱਲ ਦਾ ਆਰਡਰ ਆ, ਇਹਦੇ ਅਧੀਨ ਜਿਹੜੀ ਕੰਟੈਂਪਟ ਪੁਲਿਸ ਕਰ ਰਹੀ ਆ, ਉਹਦਾ ਕੰਟੈਂਪਟ ਦਾ ਨੋਟਿਸ ਡੀਐਸਪੀ ਫਗਵਾੜਾ ਤੇ ਐਸਐਚਓ ਨਾਹਰ ਸਿਟੀ ਫਗਵਾੜਾ ਨੂੰ ਲੀਗਲ ਨੋਟਿਸ ਜਾ ਚੁੱਕਾ। ਤੇ ਇੱਕ ਦਿਨ ਕੱਲ ਤੱਕ, ਹੋਪਫੁਲੀ ਮੰਡੇ ਤੱਕ, ਅਸੀਂ ਜਿਹੜੀ ਸੀਓਸੀਪੀ ਕੰਟੈਂਪਟ ਪ੍ਰੋਸੀਡਿੰਗਸ ਮਾਨਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ 'ਚ ਉਹਨਾਂ ਦੇ ਖਿਲਾਫ ਵੀ ਲਾਣ ਜਾ ਰਹੇ ਹਾਂ। ਕੰਟੈਂਪਟ ਕੀ ਹੋਈ ਆ? As per the orders of Honourable Punjab and Haryana High Court ਕੱਲ ਦੀ, ਜਿੰਨੇ ਵੀ ਕਾਉਂਸਲਰਸ ਆ, ਉਹਨਾਂ ਦੀ ਸਿਕਿਉਰਿਟੀ ਨੂੰ ਅਸ਼ੋਰ ਕਰਨਾ ਤੇ ਉਹਨਾਂ ਦੇ ਵੋਟ ਪਾਣ ਦੀ ਪ੍ਰਤੀਕਿਰਿਆ ਦੇ ਵਿੱਚ, ਅਟੈਂਪਟ ਦੇ ਵਿੱਚ ਕੋਈ ਧੱਕਾ ਨਾ ਹੋਣਾ, ਇਹ ਕਿਹਦੀ ਡਿਊਟੀ ਆ? This is to be ensured by the police. Court ਨੇ ਇਹ ਕਿਹਾ ਕਿ ਤੁਸੀਂ ਸਿਕਿਉਰਿਟੀ ਦੇਣੀ ਆ, ਕੋਰਟ ਨੇ ਇਹ ਕਿਹਾ ਕਿ ਤੁਸੀਂ VOTING ਤੱਕ ਉਹਨਾਂ ਦਾ ਦੇਖਣਾ ਵਾ, ਕੋਈ ਧੱਕਾ ਨਾ ਹੋਵੇ। ਜੀ। ਪਰ ਕੋਰਟ ਨੇ ਇਹ ਕਿਹਾ ਕਿ ਇਲੈਕਸ਼ਨ ਫ੍ਰੀ ਐਂਡ ਫੇਅਰ ਤਾਂ ਹੋ ਸਕਦੀ ਆ। ਪਰ ਕੋਰਟ ਦੇ ਆਰਡਰ ਦਾ ਕੀ ਮੰਨਣੇ ਆ? ਇਹ ਸਾਡੇ ਕਾਉਂਸਲਰਸ ਦੇ ਘਰ ਜਾ ਜਾ ਕੇ ਉਹਨਾਂ ਨੂੰ ਧਮਕੀਆਂ ਦਿੰਦੇ, ਉਹਨਾਂ ਨੂੰ ਪਰਚੇ ਪਾਉਣ ਦੀਆਂ ਧਮਕੀਆਂ ਦਿੰਦੇ, ਉਹਨਾਂ ਨੂੰ ਗਲਤ ਤਰੀਕੇ ਨਾਲ ਇਹ ਕਹਿੰਦੇ ਪਏ ਆ ਕਿ ਜੇ ਤੁਸੀਂ ਵੋਟ ਪਾਣ ਆਉਂਗੇ ਉੱਦਣ ਤਾਂ ਤੁਸੀਂ ਆਪਣਾ ਪੜ੍ਹਿਆ ਵਿਚਾਰ। ਜੀ। ਤੁਸੀਂ ਇੱਕ ਚੀਜ਼ ਦੇਖੋ, ਪਿਛਲੇ ਆਰਡਰਸ ਦੀ ਕੰਟੈਂਪਟ ਤੇ ਡਿਵੀਜ਼ਨਲ ਕਮਿਸ਼ਨਰ ਦਾ ਕੀ ਹਾਲ ਹੋਇਆ, ਮੈਨੂੰ ਇਹ ਕਹਿੰਦੇ ਕੋਈ ਹੈਜ਼ੀਟੇਸ਼ਨ ਨਹੀਂ ਹੈ। ਪਰ ਮੈਂ ਇਹ ਗੱਲ ਕਹਿਣੀ ਚਾਹੁੰਦਾ ਕਿ ਪੁਲਿਸ ਦੀ ਕੀ ਇਹਦੇ ਵਿੱਚ, ਆਪਾਂ ਜਿਹੜੀ ਸਹੁੰ ਖਾਧੀ ਆ, ਉਹ ਆਪਾਂ ਸੰਵਿਧਾਨ ਦੀ ਖਾਧੀ ਆ, ਉਹ ਕਿਸੇ ਲੀਡਰ ਦੀ ਤਾਂ ਨਹੀਂ ਨਾ ਖਾਧੀ।
ਮੈਂ ਤੁਹਾਡੇ ਮਾਧਿਅਮ ਰਾਹੀਂ ਪੁਲਿਸ ਨੂੰ ਇਹ ਗੱਲ ਕਹਿਣਾ ਚਾਹੁੰਦਾ ਕਿ ਇੰਨਾ ਵੀ ਧੱਕਾ ਨਾ ਕਰੋ ਕਿ ਤੁਸੀਂ ਆਪਣੇ ਆਪ ਨਾਲ ਹੀ ਕੁਝ ਚਿਰ ਬਾਅਦ ਨਫ਼ਰਤ ਕਰਨ ਲੱਗ ਪਓ ਕਿ ਮੈਂ ਕਿੱਦਾਂ ਦਾ ਇਨਸਾਨ ਹਾਂ। ਲਾਅ ਐਂਡ ਆਰਡਰ ਦੇ ਨਾਲ ਚੱਲੋ। ਹਾਈ ਕੋਰਟ ਦੀ ਪੂਰੀ ਵਿਜਲ ਆਈ ਇਸ ਮੈਟਰ ਦੇ ਉੱਤੇ ਆ। ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਜੇ ਉਸ ਦਿਨ ਕੋਈ ਧੱਕਾ ਹੁੰਦਾ ਫੇਰ ਵੀ, ਜਾਂ ਤੁਸੀਂ ਜੋ ਅੱਜ ਕਰ ਰਹੇ ਆ, ਜੋ ਤੁਸੀਂ ਕਰ ਰਹੇ ਆ, ਤਾਂ ਤੁਸੀਂ ਇਹ ਸਮਝਿਓ ਨਾ ਕਿ ਜਿਹੜੇ ਮਾਨਯੋਗ ਅਦਾਲਤਾਂ ਦੀ ਕੰਟੈਂਪਟ ਕਰ ਰਹੇ ਹੋ, ਬਚ ਜਾਣਗੇ। ਬਾਕੀ ਇੱਕ ਵਾਰੀ ਜੇ ਉਸ ਦਿਨ ਹੋਇਆ ਕੀ ਆ, ਉਹਦੇ ਬਾਰੇ ਮਾਨਯੋਗ ਡਿਵੀਜ਼ਨਲ ਕਮਿਸ਼ਨਰ ਨੂੰ ਜੇ ਤੁਸੀਂ ਪੁੱਛੋਗੇ, ਜਿਨ੍ਹਾਂ ਕੋਲ ਵੀਡੀਓ 'ਚ ਆ ਕੇ ਵੀ ਉਹ ਅੱਖਾਂ ਨਹੀਂ ਖੁੱਲੀਆਂ ਤੇ ਕੁਝ ਬੋਲ ਹੀ ਨਹੀਂ ਸਕੇ, ਕੋਰਟ ਵਿੱਚ ਆਪਣਾ ਸਪਸ਼ਟੀਕਰਨ ਹੀ ਨਹੀਂ ਦੇ ਸਕੇ, ਤਾਂ ਉਹ ਦੱਸ ਦੇਣਗੇ ਕਿ ਕੰਟੈਂਪਟ ਵਿੱਚ ਜਦੋਂ ਜੱਜ ਸਾਹਿਬ ਬੁਲਾਉਂਦੇ ਆ ਤਾਂ ਕਿੱਦਾਂ ਉੱਥੇ ਹੁੰਦਾ।